ਉਹ ਮੌਤ ਹੋ ਗਈ ਮੁੰਡੇ ਦੀ।
ਕਿਵੇਂ ਮੌਤ ਕਿਵੇਂ ਹੋ ਗਈ? ਜੇ ਉੱਥੇ ਮਤਲਬ ਕਿ ਕਸੂਰਵਾਰ ਕੀਤਾ ਸੀਗਾ ਤੇ ਫਿਰ ਮੌਤ ਕਿਵੇਂ ਹੋ ਗਈ? ਕੁੱਟਿਆ ਉਹਨਾਂ ਨੇ ਜਾਂ ਕੀ?
ਉਹਨਾਂ ਕੁੱਟਿਆ, ਉਹ ਚਿੱਟਾ ਪੀਂਦੇ ਸਮੇਂ ਕੀ ਹੈਗੇ ਜਿਹੜਾ ਮੁੰਡੇ ਮਾਰਦੇ ਨੇ, ਕਿਰਪਾਨਾਂ ਮਾਰੀਆਂ।
ਕੀ ਉਮਰ ਸੀ ਤੇ ਕਿੰਨ- ਅਹ ਕੀ ਨਾਮ ਸੀ?
ਉੱਨੀ ਸਾਲ ਦੀ, ਸਾਢੇ ਉੱਨੀ ਸਾਲ ਦੀ ਮੁੰਡੇ ਦੀ ਉਮਰ, ਬਖਸ਼ੀਸ਼ ਦਾ ਨਾਂ।
ਬਸ ਤੇ ਬਨਾਲੇ ਗਿਆ ਹੈ, ਬਨਾਲੇ ਗਿਆ ਉੱਥੇ
ਆਏ ਬੰਡਾਲੇ ਗਿਆ ਗੁਰਦੁਆਰੇ।
ਹਾਂਜੀ।
ਤੇ ਉੱਥੇ ਉਹਨਾਂ ਨੂੰ ਉਹਨਾਂ ਨੇ ਫੜ ਕੇ ਮਾਰ ਦਿੱਤਾ। ਆਂਦੇ ਗੁਰਦੁਆਰੇ ਵੜਿਆ, ਬਾਬਿਆਂ ਤਾਂ ਕੁਝ ਕਿਹਾ ਨਹੀਂ,
ਹਾਂਜੀ।
ਮਾਂਜਾ ਮਾਰ ਕੇ ਰੱਖਤਾ ਉਹਨਾਂ ਨੇ, ਸਮੈਕੀਆਂ ਨੇ
ਉਹ ਸਮੈਕੜ ਬੈਠੇ ਸੀ ਉੱਥੇ। ਹੈਂ,
ਤੇ ਉਹਨੂੰ ਉਹਨੂੰ ਕੀ ਮਾਰਿਆ ਕਿੰਦੇ ਨਾਲ ਪਤਾ ਲੱਗਾ ਜੀ?
ਸਾਡਾ ਮਾਂਜਾ ਮਾਰ ਕੇ ਰੱਖ ਦਿੱਤਾ ਕਿਰਪਾਨਾਂ ਨਾਲ।
ਅਗਾ ਉੱਤੇ ਬਰਛੇ ਮਾਰੇ, ਕਿਰਪਾਨਾਂ ਨਾਲ ਸਿਰ 'ਚ ਵੱਜੀਆਂ
ਅਹ ਬੇਟਾ ਸੀ।
ਕੀ ਹੋਇਆ ਕੀ ਹੋਇਆ ਕੀ?
ਹਾਂਜੀ। ਉਹ ਆਏ ਠੀਕ, ਮੁੰਡਾ ਠੀਕ ਨਹੀਂ ਸੀ, ਦਿਮਾਗੀ ਹਾਲਤ ਥੋੜ੍ਹੀ ਜਿਹੀ ਖਰਾਬ ਸੀ ਉਹਦੀ, ਦਵਾਈ ਚੱਲਦੀ ਸੀ ਦੋ ਸਾਲ ਤੋਂ ਹੋ ਗਏ।
ਦਿਮਾਗੀ ਅਪਸੈਟ।
ਤੇ ਮੈਂ ਕਿਹਾ ਚੱਲ ਕੱਲ੍ਹ ਨੂੰ ਦਵਾਈ ਲੈ ਆਵਾਂਗੇ, ਤੇ ਥੋੜ੍ਹਾ ਜਿਹਾ ਕੰਮ ਹੀ ਕਰੇ, ਕੰਮ ਕਰਨ ਲੱਗ ਪਿਆ। ਇਹ ਅਹ, ਤਿੰਨ ਚਾਰ ਨਾਲ ਗਿਆ ਤੇ ਮੁੜਾਉਂਦਾ ਰਿਹਾ। ਅੱਗੇ ਕਈ ਨਾ ਤੁਰਿਆ ਫਿਰਦਾ ਮੋੜਾਂ ਤੇ, ਕਈ ਨਾ ਰਹਿ ਹੀ ਰਹੀ ਜਾ ਕੇ। ਇਹ ਚਲੇ ਗਿਆ ਬਣਾ ਲਏ ਬਣਾ ਲਏ, ਪਤਾ ਨਹੀਂ ਨਾ ਕੋਈ ਕੋਈ ਗੁਨਾਹ ਕੀਤਾ ਕਿ ਪਤਾ ਨਹੀਂ ਕੀਤਾ, ਉਹਨਾਂ ਮੁੰਡੇ ਨੂੰ ਮਾਰ ਦਿੱਤਾ।
ਤੇ ਆਹ ਜਿਹੜੀ
ਮੁੰਡਾ ਕੀ ਮੈਂਟਲੀ ਅਪਸੈਟ ਵੀ ਸੀਗਾ ਜੀ?
ਕੋਈ ਦੱਸ ਪਏ।
ਹਾਂਜੀ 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 ਹੈਗਾ ਜੀ ਸਾਰਾ, ਦਵਾਈ ਵੀ ਚੱਲਦੀ
ਉਹਨਾਂ ਕੋਲ ਸਰਟੀਫਿਕੇਟ ਹੈਗਾ ਤੁਹਾਡੇ ਕੋਲ?
ਮੇਰੀਆਂ ਪਰਚੀਆਂ ਖੋਹ ਲਈਆਂ ਉਹਨਾਂ ਨੇ, ਪਰਚੀਆਂ ਵਿਖਾਈਆਂ ਨਾ ਖੋਹ ਲਈਆਂ ਮੈਥੋਂ।
ਉਹਦੀ।
ਤੇ ਵੇਖ
ਨਹੀਂ ਤੇ ਫਿਰ ਤੇ ਉਹ ਬੰਡਾਲੇ ਕੀ ਕਰਨ ਚਲਾ ਗਿਆ ਫਿਰ ਗੁਰਦੁਆਰਾ ਸਾਹਿਬ?
ਦਾਖਲ ਵੀ ਰਿਹਾ ਜੀ ਸੋਢੇ ਵਾਲੇ,
ਇੱਕ
ਵੇਖੋ ਜੀ, ਉਹ ਉਹ ਠੀਕ ਨਹੀਂ ਰਹਿੰਦਾ, ਇੱਥੇ ਹੀ ਤੁਰਿਆ ਫਿਰਦਾ ਸੀ, ਅੱਗੇ ਤੇ ਇਹੋ ਜਿਹਾ ਕੋਈ ਕੰਮ ਕੀਤਾ ਨਹੀਂ ਉਹਨੇ।
ਵੀਹ ਵੀਹ ਦਿਨ ਅੱਗੇ ਵੀ ਘਰੋਂ ਨਿਕਲ ਜਾਂਦਾ ਸੀ ਬਾਹਰ।
ਦਿੱਲੀੋਂ ਲੈ ਗਏ, ਦਿੱਲੀ ਅਹ, ਚ- ਚੌਂ ਦਿਨਾਂ ਬਾਅਦ ਦਿੱਲੀੋਂ ਲਿਆਂਦਾ ਜਾ ਕੇ।
ਇੱਕ ਵਾਰੀ ਦਿੱਲੀ।
ਕਈ ਵਾਰ ਬਾਬੇ ਬੁੱਢੇ ਸਾਹਿਬ ਚਲੇ ਜਾਂਦਾ, ਉੱਥੇ ਹੀ ਮੱਥਾ ਟੇਕ ਆਪੇ ਵਾਪਸ ਆ ਜਾਂਦਾ।
ਤੇ ਹੁਣ ਕੀ ਹੋ ਗਿਆ ਫਿਰ? ਮੌਤ ਹੋ ਗਈ?
ਉਹ ਮੌਤ ਹੋ ਗਈ ਮੁੰਡੇ ਦੀ।
ਕਿਵੇਂ ਮੌਤ ਕਿਵੇਂ ਹੋ ਗਈ? ਜੇ ਉੱਥੇ ਮਤਲਬ ਕਿ ਕਸੂਰਵਾਰ ਕੀਤਾ ਸੀਗਾ ਤੇ ਫਿਰ ਮੌਤ ਕਿਵੇਂ ਹੋ ਗਈ? ਕੁੱਟਿਆ ਉਹਨਾਂ ਨੇ ਜਾਂ ਕੀ?
ਉਹਨਾਂ ਕੁੱਟਿਆ, ਉਹ ਚਿੱਟਾ ਪੀਂਦੇ ਸਮੇਂ ਕੀ ਹੈਗੇ ਜਿਹੜਾ ਮੁੰਡੇ ਮਾਰਦੇ ਨੇ, ਕਿਰਪਾਨਾਂ ਮਾਰੀਆਂ।
ਕੀ ਉਮਰ ਸੀ ਤੇ ਕਿੰਨ- ਅਹ ਕੀ ਨਾਮ ਸੀ?
ਉੱਨੀ ਸਾਲ ਦੀ, ਸਾਢੇ ਉੱਨੀ ਸਾਲ ਦੀ ਮੁੰਡੇ ਦੀ ਉਮਰ, ਬਖਸ਼ੀਸ਼ ਦਾ ਨਾਂ।
ਕਿਹੜੇ ਪਿੰਡ?
ਬਸਤੀ ਰਤੋ ਹੀ ਰਾ- ਪਿੰਡ ਬੱਗੂ ਵਾਲਾ।
ਸਾਲਿਆ ਸੀ ਪਿਓ ਨੂੰ ਧੀ ਇਹ
ਮੇਰਾ ਮਾਂ ਭਣੇਵਾਂ ਲੱਗਦਾ,
ਕੀ ਨਾਮ ਸੀ ਉਹਦਾ?
ਮਾਮਾ ਸੀ ਉਹਦਾ
ਮੇਰਾ ਭਣੇਵਾਂ ਲੱਗਦਾ
ਕੀ ਨਾਮ ਸੀ ਉਹਦਾ?
ਲਖਵਿੰਦਰ, ਇਹਦਾ ਬਖਸ਼ੀਸ਼ ਸੀ ਕਾਕੇ ਦਾ ਨਾਂ।
ਬਸ਼ੀਰ ਸਿੰਘ।
ਹੋਇਆ ਕੀ?
ਬਸ ਤੇ ਬਨਾਲੇ ਗਿਆ ਹੈ, ਬਨਾਲੇ ਗਿਆ ਉੱਥੇ
ਆਏ ਬੰਡਾਲੇ ਗਿਆ ਗੁਰਦੁਆਰੇ।
ਹਾਂਜੀ।
ਤੇ ਉੱਥੇ ਉਹਨਾਂ ਨੂੰ ਉਹਨਾਂ ਨੇ ਫੜ ਕੇ ਮਾਰ ਦਿੱਤਾ। ਆਂਦੇ ਗੁਰਦੁਆਰੇ ਵੜਿਆ, ਬਾਬਿਆਂ ਤਾਂ ਕੁਝ ਕਿਹਾ ਨਹੀਂ,
ਹਾਂਜੀ।
ਮਾਂਜਾ ਮਾਰ ਕੇ ਰੱਖਤਾ ਉਹਨਾਂ ਨੇ, ਸਮੈਕੀਆਂ ਨੇ
ਉਹ ਸਮੈਕੜ ਬੈਠੇ ਸੀ ਉੱਥੇ। ਹੈਂ,
ਤੇ ਉਹਨੂੰ ਉਹਨੂੰ ਕੀ ਮਾਰਿਆ ਕਿੰਦੇ ਨਾਲ ਪਤਾ ਲੱਗਾ ਜੀ?
ਸਾਡਾ ਮਾਂਜਾ ਮਾਰ ਕੇ ਰੱਖ ਦਿੱਤਾ ਕਿਰਪਾਨਾਂ ਨਾਲ।
ਅਗਾ ਉੱਤੇ ਬਰਛੇ ਮਾਰੇ, ਕਿਰਪਾਨਾਂ ਨਾਲ ਸਿਰ 'ਚ ਵੱਜੀਆਂ ਸਾਰੇ।
ਕਿਰਪਾਨਾਂ ਮਾਰੀਆਂ?
ਆ ਕਿਰਪਾਨਾਂ ਮਾਰੀਆਂ।
ਹਾਂਜੀ।
ਕਿੰਨੀ ਉਮਰ ਸੀ ਮੁੰਡੇ ਦੀ?
ਉੱਨੀਆਂ ਸਾਲਾਂ ਦਾ ਜੇ, ਉੱਨੀਆਂ ਵੀਹਾਂ ਸਾਲਾਂ ਦਾ ਹੈ।
ਬਾਈ ਸਾਲ ਦੀਆਂ, ਬਾਈ ਇੱਕੀ ਬਾਤ ਨੇ, ਇੰਨੀ ਉਮਰ ਸੀ। ਕੱਲਾ ਕੱਲਾ ਹੈਗਾ ਸੀ, ਇੱਕੋ ਇੱਕੋ ਇੱਕੋ।
ਅਜੇ ਉੱਨੀਆਂ ਵੀਹਾਂ।
ਇੱਕ ਪੁਲਿਸ ਕੋਈ ਲੈ ਕੇ ਆਈ ਹੈ ਕੋਈ ਸ਼ਖਸ ਨੂੰ, ਉਹ ਕਿਹੜੇ ਹਾਲਾਤਾਂ ਵਿੱਚ ਇੱਥੇ ਪਹੁੰਚਿਆ ਜੀ?
ਜੀ, ਉਹ ਬ੍ਰੌਡ ਡੈਡ ਹੀ ਆਏ ਆ ਸਾਡੇ ਕੋਲ ਐਮਰਜੈਂਸੀ 'ਚ। ਉਹਨਾਂ ਦਾ ਨਾਮ ਬਖਸ਼ੀਸ਼ ਸਿੰਘ ਹੈ, ਅਹ ਟੱਲੀ ਗੁਲਾਮ ਦੇ ਰਹਿਣ ਵਾਲੇ ਆ ਤੇ ਉਹਨਾਂ ਨੂੰ ਥਾਣਾ ਲੱਗਦਾ ਆਰਿਫ ਕੇ ਜਿਹੜਾ ਹੈਗਾ, ਤੇ ਸਹੀ ਬਾਈ ਸਾਲ ਦੇ ਹੈਗੇ ਆ।
ਕੋਈ ਜਾਣਕਾਰੀ ਹੋਰ ਕੋਈ ਮੈਮ ਦਿੱਤੀ ਹੋਵੇ?
ਨਹੀਂ, ਸਾਡੇ ਕੋਲ ਸਿਰਫ ਬ੍ਰੌਡ ਡੈਡ ਹੀ ਆਏ ਆ ਐਮਰਜੈਂਸੀ 'ਚ।
ਹਾਂਜੀ ਸਰ, ਜੋ ਅੱਜ ਵੰਡਾਲਾ ਪਿੰਡ ਵਿੱਚ ਘਟਨਾ ਵਾਪਰੀ ਗੁਰਦੁਆਰਾ ਦੇ ਵਿੱਚ, ਉਹ ਕੀ ਘਟਨਾ ਹੈ ਜੀ?
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ। Thank you.